ਸ਼ੁਰੂਆਤ ਹੋਈ ਸੀ ਜਦੋਂ ਇੰਡੀਆ ਆਜ਼ਾਦ ਹੋਇਆ ਤੇ ਗਾਂਧੀ ਜੀ ਨੂੰ ਲੱਗਿਆ ਕਿ ਸਾਡੇ ਵਿਦਿਆਰਥੀਆਂ ਦਾ ਬਹੁਤ
Audio Jungle. Audio Jungle. Audio Jungle.
ਸਾਡੇ ਇਸ ਫੰਕਸ਼ਨ ਦੀ ਕਵਰੇਜ ਕਰਨ ਲਈ ਪਹੁੰਚੇ ਨੇ ਸੁਖਜੀਤ ਸਿੰਘ ਜੀ ਤੇ ਭੂਸ਼ਣ ਬਾਂਸਲ ਜੀ। ਅਸੀਂ ਉਹਨਾਂ ਦਾ ਜ਼ੋਰਦਾਰ ਤਾੜੀਆਂ ਦੇ ਨਾਲ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਆਪਣੇ ਮੀਡੀਆ ਦੇ ਨਾਲ ਜਿਹੜਾ ਹੈ
ਪਹਿਲਾਂ ਬੁਲਾਓ ਫਤਿਹ ਭਾਈ, ਵਾਹਿਗੁਰੂ ਜੀ ਕਾ ਖਾਲਸਾ। ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ ਤੇ ਹੋਰ ਸਾਰੇ ਸਟਾਫ ਦਾ ਤੇ ਮੇਰੇ ਜਿਹੜੀਆਂ ਛੋਟੀਆਂ ਛੋਟੀਆਂ ਲੜਕੀਆਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ, ਤੇ ਮੈਂ ਵਧਾਈ ਦਿੰਦਾ ਵੀ ਇਹ ਬੱਚਿਆਂ ਨੂੰ ਅੱਗੇ ਵਧਣ ਵਾਸਤੇ ਜੋ ਸੈਮੀਨਾਰ ਹੋਇਆ ਨਾ, ਇਹ ਅਗਲੀ ਜਹਾਂ ਜਿਹੜੀ ਆਪਣੀ ਜਹਾਂ, ਮਤਲਬ ਜਿਵੇਂ ਬੱਚਿਆਂ ਨੇ ਅਹੁਦੇ 'ਤੇ ਜਾਣਾ, ਕਿਸੇ 'ਤੇ ਵੀ ਜਾਣਾ ਉਹਨਾਂ ਉਹਦੇ 'ਚ ਨਾ ਆਪਾਂ ਨੂੰ ਜਾਣ ਦਾ ਮੌਕਾ ਮਿਲੂਗਾ। ਇੰਨਾ ਕਹਿੰਦਾ ਮੈਂ ਧੰਨਵਾਦ ਕਰਦਾ ਸਾਰਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਸਰ, ਅੱਜ ਤੁਹਾਡੇ ਇੱਥੇ ਕੈਂਪ ਲਾਇਆ ਤੁਸੀਂ ਜੀ ਹਫਤੇ ਦਾ ਜੀ, ਉਹਦੇ ਬਾਰੇ ਕੋਈ ਦੱਸੋਗੇ ਜੀ?
ਹਾਂਜੀ ਸਰ, ਅਸੀਂ ਨਾ NSS ਦਾ ਕੈਂਪ ਲੱਗਿਆ ਸਾਡੇ ਸਕੂਲ ਦੇ ਵਿੱਚ, ਜੋ 18 ਤੋਂ ਲੈ ਕੇ 24 ਤਰੀਕ ਤੱਕ ਚੱਲੂਗਾ। ਇਹ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਹੀ ਲਗਾਇਆ ਗਿਆ ਅਤੇ ਸਿੱਖਿਆ ਵਿਭਾਗ ਦਾ ਇੱਕ ਬਹੁਤ ਵਧੀਆ ਉਪਰਾਲਾ। ਇਹ ਸਕੂਲਾਂ ਕਾਲਜਾਂ ਦੇ ਵਿੱਚ ਚੱਲਦਾ, ITI ਵਿੱਚ ਵੀ, ਜੋ ਵੀ ਸਰਕਾਰੀ ਸੰਸਥਾਵਾਂ ਨੇ ਉਹ ਇਸ NSS ਦਾ ਪਾਰਟ ਹੁੰਦੀਆਂ ਨੇ ਅਤੇ ਉਹਨਾਂ ਦੇ ਵਿੱਚ ਇਹ ਕੈਂਪ ਆ ਜਿਹੜਾ ਲਗਾਇਆ ਜਾਂਦਾ।
ਇਹਦਾ ਕੀ ਮੋਟਿਵ ਹੈ ਪ੍ਰਿੰਸੀਪਲ ਸਾਹਿਬ, NSS ਦਾ ਕੈਂਪ ਲਗਾਉਣ ਵਾਸਤੇ?
ਹਾਂਜੀ, ਮੈਂ ਤੁਹਾਨੂੰ ਬਰੀਫ ਦੇ ਵਿੱਚ ਦੱਸਾਂ ਤਾਂ NSS ਦੀ ਜਿਹੜੀ ਫੁੱਲ ਫਾਰਮ ਉਹ ਹੈਗੀ ਆ ਨੈਸ਼ਨਲ ਸਰਵਿਸ ਸਕੀਮ, ਜੇ ਪੰਜਾਬੀ 'ਚ ਅਸੀਂ ਬੋਲੀਏ ਤਾਂ ਕੌਮੀ ਸੇਵਾ ਸਕੀਮ ਕਿਹਾ ਜਾਂਦਾ, ਜਿਹਦੇ ਵਿੱਚ ਬੱਚਿਆਂ ਦੇ ਵਿੱਚ ਕੌਮੀ ਭਾਵਨਾ ਪੈਦਾ ਕਰਨਾ ਤਾਂ ਜੋ ਉਹ ਇੱਕ ਚੰਗੇ ਨਾਗਰਿਕ ਬਣ ਸਕਣ। ਇੱਕ ਵਿਦਿਆਰਥੀ ਤਾਂ ਹੈਗੀ ਨਹੀਂ ਉਹ, ਪਰ ਵਿਦਿਆਰਥੀ ਹੋਣ ਦੇ ਨਾਤੇ ਸਾਡੀਆਂ ਸਮਾਜ ਦੇ ਪ੍ਰਤੀ ਵੀ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਨੇ, ਤਾਂ ਉਹ ਜ਼ਿੰਮੇਵਾਰੀਆਂ, ਉਹ ਭਾਵਨਾਵਾਂ ਬੱਚਿਆਂ ਵਿੱਚ ਪੈਦਾ ਕਰਨਾ ਇਸ ਸਕੀਮ ਦਾ ਮੁੱਖ ਮਕਸਦ ਹੈ।
ਇਹਦੇ 'ਚ ਤੁਹਾਡੇ ਸਾਰੇ ਸਕੂਲ ਦੇ ਬੱਚੇ ਇਨਵੋਲਵ ਹੁੰਦੇ ਜਾਂ ਕੁਝ ਪਾਰਟੀਕੂਲਰ ਸੈਕਸ਼ਨਸ ਇਨਵੋਲਵ ਹੁੰਦੇ ਹੈਗੇ?
ਇਹਦੇ ਵਿੱਚ ਸਰ ਇਸ ਤਰ੍ਹਾਂ ਬੱਚੇ ਤਾਂ ਸਾਡੇ ਸਾਰੇ ਵਿਲਿੰਗ ਨੇ ਪੂਰੇ ਆਉਣ ਲਈ, ਪਰ ਇਹ ਗਿਣਤੀ ਜ਼ਿਆਦਾ ਹੋਣ ਕਾਰਨ ਅਸੀਂ ਸਾਰੇ ਬੱਚਿਆਂ ਨੂੰ ਇੱਕੋ ਦਮ ਨਹੀਂ ਐਡਜਸਟ ਕਰ ਸਕਦੇ। ਇਸ ਲਈ ਅਸੀਂ ਇਸ ਵਾਰ ਜਿਹੜਾ ਸਾਡਾ ਕੈਂਪ ਆ ਉਹ 50 ਬੱਚਿਆਂ ਨੂੰ ਲਿਆ ਸੀ, ਜਿਹੜੇ ਮੇਨ ਵੱਡੀਆਂ ਕਲਾਸਾਂ ਦੇ ਨੇ, ਕਿਉਂਕਿ ਉਹਨਾਂ ਨੇ ਪਾਸ ਆਊਟ ਹੋ ਕੇ ਅੱਗੇ ਚਲੇ ਜਾਣਾ, ਤਾਂ ਛੋਟੇ ਬੱਚਿਆਂ ਕੋਲ ਤਾਂ ਅੱਗੇ ਆਉਣ ਵਾਲੇ ਸਮੇਂ 'ਚ ਟਾਈਮ ਹੈ। ਤਾਂ ਇਹਦੇ ਵਿੱਚ ਕੋਈ ਲਿਮਟ ਨਹੀਂ ਹੁੰਦੀ ਹੈਗੀ ਵੀ ਕਿਹਨੇ ਭਾਗ ਲੈਣਾ, ਸਾਰੇ ਬੱਚੇ ਭਾਗ ਲੈ ਸਕਦੇ ਨੇ, ਪਰ ਆਪਣੀਆਂ ਸਕੂਲ ਦੀਆਂ ਹਾਲਤਾਂ ਦੇ ਅਨੁਸਾਰ ਜਿੰਨੇ ਬੱਚੇ ਸਾਨੂੰ ਲੋੜ ਅਨੁਸਾਰ ਸਹੀ ਲੱਗਦੇ ਨੇ, ਅਸੀਂ ਉਹਨਾਂ ਨੂੰ ਕੈਂਪ ਦੇ ਵਿੱਚ ਸ਼ਮੂਲੀਅਤ ਕਰਵਾਉਂਦੇ ਹਾਂ।
ਅੱਛਾ, ਇਹਦੇ 'ਚ ਬੱਚਿਆਂ ਤੋਂ ਤੁਸੀਂ ਕਿਸ ਤਰ੍ਹਾਂ ਦੀ ਕੌਮੀ ਸੇਵਾ ਕਰਾਉਂਦੇ ਹੈਗੇ ਹੋ, ਉਹ ਥੋੜ੍ਹਾ ਜਿਹਾ ਐਲੈਬੋਰੇਟ ਕਰੋਗੇ?
ਹਾਂਜੀ, ਇਸ ਸਕੀਮ ਦੇ ਵਿੱਚ ਨਾ ਕਈ ਕੰਪੋਨੈਂਟਸ ਨੇ, ਜਿਸ ਤਰ੍ਹਾਂ ਬੱਚਿਆਂ ਨੂੰ ਸਫਾਈ ਬਾਰੇ ਜਾਣਕਾਰੀ ਦੇਣੀ, ਜਿਸ ਤਰ੍ਹਾਂ ਸਾਡੇ ਭਾਰਤ ਸਰਕਾਰ ਦਾ ਮਿਸ਼ਨ 2014 ਤੋਂ ਚੱਲ ਰਿਹਾ ਵੀ ਸਫਾਈ ਵਾਲਾ, ਤਾਂ ਉਹਦੇ ਵਿੱਚ ਵੀ ਇੱਕ ਸਾਡਾ ਭਾਗ ਆ ਬੱਚਿਆਂ ਨੂੰ ਵਾਤਾਵਰਨ ਪ੍ਰਤੀ ਜਾਗਰੂਕ ਕਰਨਾ ਅਤੇ ਜਿਹੜੇ ਬਜ਼ੁਰਗ ਨੇ ਸਾਡੀ ਉਹਨਾਂ ਨੂੰ ਸੇਵਾ ਭਾਵਨਾ ਪੈਦਾ ਕਰਨਾ, ਇਹਨਾਂ ਨੂੰ ਕੋਈ ਬਿਰਧ ਆਸ਼ਰਮ ਦੀ ਜਾਂ ਕਿਸੇ ਅਨਾਥ ਆਸ਼ਰਮ ਦੀ ਵਿਜ਼ਿਟ ਕਰਾਈ ਜਾ ਸਕਦੀ ਆ, ਜਾਂ ਜਿਹੜੇ ਅਨਪੜ੍ਹ ਲੋਕ ਨੇ ਉਹਨਾਂ ਨੂੰ ਪੜ੍ਹਾਈ ਕਰਾਈ ਜਾ ਸਕਦੀ ਆ ਝੁੱਗੀਆਂ ਝੌਂਪੜੀਆਂ ਵਿੱਚ ਜਾ ਕੇ। ਇਹ ਕਈ ਕੰਪੋਨੈਂਟ ਨੇ ਜਿਹੜੇ ਬੱਚਿਆਂ ਤੋਂ ਅਸੀਂ ਕਰਵਾ ਸਕਦੇ ਹਾਂ।
ਅੱਛਾ, ਇਹਨਾਂ ਬੱਚਿਆਂ ਨੂੰ ਫਿਰ ਤੁਸੀਂ ਪਿੰਡਾਂ ਦੇ ਵਿੱਚ ਭੇਜਦੇ ਹੋ under the guidance of a teacher?
ਹਾਂਜੀ, ਇੱਕ ਸਾਡੇ ਜਿਹੜੇ ਮੇਨ NSS ਦੇ ਜਿਹੜੇ ਕੋਆਰਡੀਨੇਟਰ ਨੇ ਸਾਡੇ ਸਕੂਲ ਦੇ, ਅਤੇ ਉਹਨਾਂ ਦੇ ਨਾਲ ਤਿੰਨ ਅਸੀਂ ਅਸਿਸਟੈਂਟ ਟੀਚਰ ਲਾਏ ਨੇ, ਜਿਹੜੇ ਸਾਰਾ ਦਿਨ ਇਹ ਬੱਚਿਆਂ ਦੀ ਦੇਖਭਾਲ ਕਰਨਗੇ ਅਤੇ ਇਹਨਾਂ ਨੂੰ ਵੱਖ-ਵੱਖ ਥਾਵਾਂ 'ਤੇ ਜੋ ਵੀ ਸਾਡੀਆਂ ਗਤੀਵਿਧੀਆਂ ਡਿਜ਼ਾਇਨ ਕੀਤੀਆਂ ਨੇ ਇੱਕ ਹਫ਼ਤੇ ਦੇ ਲਈ, ਉਹ ਕਰਵਾਉਣਗੇ। ਪਿੰਡਾਂ 'ਚ ਵੀ ਜਾਣਗੇ, ਸ਼ਹਿਰ ਦੇ ਵਿੱਚ ਵੀ ਕੰਪੋਨੈਂਟ ਨੇ ਜਿਹੜੇ ਉਹਨਾਂ ਨੂੰ ਲਾਗੂ ਕਰਨਗੇ ਅਤੇ ਸਕੂਲ ਦੇ ਵਿੱਚ ਜੋ ਕੰਪੋਨੈਂਟ ਨੇ ਉਹ ਸਕੂਲ 'ਚ ਲਾਗੂ ਕਰਨਗੇ।
ਹੁਣ ਜਿਸ ਢੰਗ ਨਾਲ ਆਪਾਂ ਕਹਿੰਦੇ ਵੀ ਪਿੰਡਾਂ ਦੇ ਵਿੱਚ ਲਿਟਰੇਸੀ ਪ੍ਰੋਗਰਾਮਸ ਹੈਗੇ ਆ, ਅਤੇ ਕੁਛ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਇਹ ਕੋਈ ਅਨਪੜ੍ਹ ਬੰਦਿਆਂ ਨੂੰ, ਪਿੰਡਾਂ ਦਿਆਂ ਨੂੰ ਕੋਈ ਪੜ੍ਹਾਉਣ ਪੜ੍ਹਾਉਣ ਦਾ ਵੀ ਇਹਨਾਂ ਦਾ ਕੋਈ ਹੈਗਾ ਸਿਲਸਿਲਾ?
ਹਾਂਜੀ, ਇਹਦੇ ਵਿੱਚ ਸਾਡੇ ਨਾਲ ਭਾਰਤ ਸਰਕਾਰ ਵੱਲੋਂ ਇਸ ਵਾਰ ਨਿਲਪ ਦਾ ਇੱਕ ਪ੍ਰੋਗਰਾਮ ਚੱਲਿਆ। ਉਹਦੇ ਵਿੱਚ ਸਾਡੇ ਵਲੰਟੀਅਰ ਹੀ ਸਾਰੇ ਟੀਚਰ ਅਤੇ ਸਕੂਲ ਦੇ ਜਿਹੜੇ ਬੱਚੇ ਨੇ ਆਲਰੇਡੀ ਪਹਿਲਾਂ ਹੀ ਉਹ ਇਨਵੋਲਵ ਨੇ ਉਹ ਕੰਮ ਦੇ ਵਿੱਚ।
ਜੀ।
ਤਾਂ ਉਹਦੇ ਵਿੱਚ ਅਸੀਂ ਜਿੰਨੇ ਵੀ 15 ਸਾਲ ਤੋਂ ਲੈ ਕੇ 80 ਸਾਲ ਦੀ ਉਮਰ ਤੱਕ ਜਿੰਨੇ ਵੀ ਨਾਗਰਿਕ ਜਿਹੜੇ ਕਿਸੇ ਕਾਰਨ ਕਰਕੇ ਪੜ੍ਹਨ ਤੋਂ ਰਹਿ ਗਏ ਸੀਗੇ, ਉਹਨਾਂ ਨੂੰ ਪੜ੍ਹਾਉਣ ਦੇ ਲਈ ਸਾਰਿਆਂ ਨੂੰ ਕਿਸੇ ਨਾ ਕਿਸੇ ਨੇ ਅਡੋਪਟ ਕੀਤਾ ਹੋਇਆ। ਉਹ ਟੀਚਰਾਂ ਨੇ ਵੀ ਕੀਤੇ ਹੋਏ ਨੇ, ਬੱਚਿਆਂ ਨੇ ਵੀ ਕੀਤੇ। ਉਹ ਆਲਰੇਡੀ ਜਿਹੜਾ ਕੰਮ ਆ ਸਾਡਾ ਚੱਲ ਰਿਹਾ। ਤਾਂ ਇਸ ਦੇ ਵਿੱਚ ਇਹ ਕੰਪੋਨੈਂਟ ਵੀ ਸਾਡਾ ਥੋੜ੍ਹਾ ਪਾਰਟ 'ਚ ਹੋਊਗਾ, ਪਰ ਇਸ ਦੇ ਵਿੱਚ ਸਾਡਾ ਜਿਹੜਾ ਮੇਨ ਕੰਪੋਨੈਂਟ ਰਹੂਗਾ ਉਹ ਸਫਾਈ ਦਾ ਰਹੂਗਾ ਅਤੇ ਵਾਤਾਵਰਨ ਰਹੂਗਾ।
ਅੱਛਾ, after conclusion of this program, ਕੀ ਤੁਸੀਂ ਇਹਨਾਂ ਬੱਚਿਆਂ ਦੇ ਐਨਕਰੇਜਮੈਂਟ ਵਾਸਤੇ ਕੋਈ ਸਰਟੀਫਿਕੇਟ ਵਗੈਰਾ ਦਿੰਦੇ ਹੋ?
ਹਾਂਜੀ, ਇਹਨਾਂ ਨੂੰ ਡਿਪਾਰਟਮੈਂਟ ਦੇ ਵੱਲੋਂ ਸਰਟੀਫਿਕੇਟ ਮਿਲਣਗੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਕੰਮ ਵੀ ਆਊਗਾ। ਅਤੇ ਮੇਨ ਮੋਟਿਵ ਇਹੀ ਆ ਵੀ ਬੱਚਿਆਂ ਦੇ ਵਿੱਚ ਕੌਮੀ ਭਾਵਨਾ ਪੈਦਾ ਕਰਨਾ, ਇੱਕ ਚੰਗੇ ਨਾਗਰਿਕ ਬਣਾਉਣਾ। ਤਾਂ ਸਰਟੀਫਿਕੇਟ ਦੇ ਨਾਲ ਨਾਲ ਜਿਹੜੀ ਇਹਨਾਂ 'ਚ ਭਾਵਨਾਵਾਂ ਪੈਦਾ ਹੋਣਗੀਆਂ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਜੀਵਨ ਨੂੰ ਬਹੁਤ ਸੁਖਾਲਾ ਬਣਾਉਣਗੀਆਂ।
ਤੁਸੀਂ ਪ੍ਰਿੰਸੀਪਲ ਸਾਹਿਬ ਕੀ ਮਹਿਸੂਸ ਕਰਦੇ ਹੋ ਵੀ ਇਹ ਜਿਹੜੇ ਬੱਚੇ ਕੌਮੀ ਸੇਵਾ ਕਰਦੇ ਹੈਗੇ ਆ, ਉਹਨਾਂ ਦੇ ਵਿੱਚ ਕੌਮੀ ਸੇਵਾ ਜਿਹੜੀ ਹੈਗੀ ਉਹ ਪਰਮਾਨੈਂਟਲੀ ਇੰਜੈਕਟ ਹੋ ਜਾਂਦੀ ਹੈਗੀ ਹੈ?
ਨਹੀਂ, ਦੇਖੋ ਸਾਰੇ ਜਿਹੜੀਆਂ ਇਸ ਤਰ੍ਹਾਂ ਦੇ ਛੋਟੇ ਛੋਟੇ ਸਾਡੇ ਟਾਰਗੇਟ ਨੇ ਜਿਹੜੇ ਅਸੀਂ ਲੈ ਕੇ ਚੱਲਦੇ ਹਾਂ, ਕਿਉਂਕਿ ਇੱਕੋ ਦਮ ਕੋਈ ਵੱਡਾ ਕੰਮ ਨਹੀਂ ਕੀਤਾ ਜਾ ਸਕਦਾ। ਪਰ ਸਕੂਲਾਂ ਦੇ ਵਿੱਚ ਵੀ ਸਾਡੇ ਮੋਰਲ ਲੈਕਚਰ ਨੇ ਜਿਹੜੇ ਟੀਚਰ ਵੀ ਕਰਦੇ ਨੇ, ਅਸੀਂ ਪ੍ਰੇਅਰ ਦੇ ਵਿੱਚ ਵੀ ਕਰਦੇ ਹਾਂ। ਪਰ ਇਸ ਤਰ੍ਹਾਂ ਦਾ ਜਿਹੜਾ ਵੱਡਾ ਕੈਂਪ ਲੱਗਦਾ, ਉਹਨਾਂ ਦੇ ਨਾਲ ਬੱਚਿਆਂ ਦੇ ਵਿੱਚ ਜੇ ਅਸੀਂ ਕਹਿੰਦੇ ਹਾਂ ਵੀ 100% ਨਹੀਂ ਆ ਸਕਦਾ, ਤਾਂ 99% ਵੀ ਜੇ ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦੇ ਗੁਣ ਆਉਂਦੇ ਨੇ ਤਾਂ ਸਾਡੇ ਲਈ ਇਹੀ ਇੱਕ ਪ੍ਰਾਪਤੀ ਹੋਊਗੀ। ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਨੇ ਜਿਹੜੇ ਉਹ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰ ਹੋਣ, ਇਮਾਨਦਾਰੀ ਨਾਲ ਨੌਕਰੀਆਂ ਕਰਨ ਅਤੇ ਦੇਸ਼ ਦੇ ਵਿੱਚ ਰਹਿ ਕੇ ਸੇਵਾ ਕਰਨ ਅਤੇ ਦੇਸ਼ ਨੂੰ ਅੱਗੇ ਵਧਾਉਣ।
ਯਾਨੀ ਤੁਸੀਂ ਕੀ ਸਮਝਦੇ ਹੋ ਵੀ ਕੁਛ ਨਾ ਕੁਛ ਬੱਚਿਆਂ ਦੇ ਵਿੱਚ ਜਿਹੜੀ ਹੈਗੀ ਮੋਰਲ ਰਿਸਪੋਂਸੀਬਿਲਿਟੀ ਤੇ ਨੇਸ਼ਨ ਦੇ ਪ੍ਰਤੀ, ਸਮਾਜ ਦੇ ਪ੍ਰਤੀ ਕੋਈ ਰਿਸਪੋਂਸੀਬਿਲਿਟੀ ਜਿਹੜੀ ਹੈਗੀ ਉਹ ਘਰ ਕਰ ਜਾਂਦੀ ਹੈ ਇਸ ਕੈਂਪ ਦੇ ਦੌਰਾਨ?
ਹਾਂਜੀ, ਜ਼ਰੂਰ ਕਰੂਗੀ ਸਰ।
ਜੀ।
ਇਹਦੇ ਨਾਲ ਬੱਚਿਆਂ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਸਾਨੂੰ ਪ੍ਰਾਪਤੀਆਂ ਮਿਲਣਗੀਆਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਨੇ ਜਿਹੜੇ ਸਾਡੇ ਇੱਕ ਚੰਗੇ ਸਮਾਜ ਸੇਵਕ ਬਣ ਕੇ ਨਿਖਰਨਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਡੇ ਇਲਾਕੇ ਦੀ, ਸਾਡੇ ਦੇਸ਼ ਦੀ ਸੇਵਾ ਕਰਨਗੇ।